ਪੰਜਾਬ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ ਤੇ ਤਾਜ਼ਾ ਮਾਮਲਾ ਕੋਟਕਪੂਰਾ ਤੋਂ ਸਾਹਮਣੇ ਆਇਆ ਹੈ। ਇੱਕ ਸਕੂਲ ਅਧਿਆਪਕਾ ਕੋਲੋਂ ਪਰਸ ਖੋਇਆ, ਦਿਨ ਦਿਹਾੜੇ ਪੂਰੀ ਵਾਰਦਾਤ CCTV ਦੇ ਵਿੱਚ ਕੈਦ ਹੋਈ ਹੈ। ਮੋਟਰਸਾਈਕਲ ਸਵਾਰ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਰਸ ਵਿੱਚ ਕੀਮਤੀ ਸਮਾਨ ਤੇ ਫੋਨ ਵੀ ਸੀਗਾ। ਪੂਰੀ ਵਾਰਦਾਤ ਨੂੰ ਇੱਕ ਵਾਰ ਤੁਸੀਂ ਦੁਬਾਰਾ ਤੋਂ ਦੇਖੋ, ਇੱਕ CCTV ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ। ਲਗਾਤਾਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਰਹੀ ਹੈ। ਰੋਜ਼ ਨਿਤ ਨਵੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ ਨੇ। ਪੰਜਾਬ ਦੇ ਕਦੇ ਕਿਸੇ ਜ਼ਿਲ੍ਹੇ 'ਚ ਵਾਰਦਾਤ ਹੋ ਜਾਂਦੀ ਹੈ, ਕਦੇ ਕਿਤੇ ਚੋਰੀ ਹੋ ਜਾਂਦੀ ਹੈ ਤੇ ਇਸ ਪੂਰੀ ਘਟਨਾ ਨੂੰ CCTV ਦੇ ਵਿੱਚ ਰਿਕਾਰਡ ਕਰ ਦਿੱਤਾ ਗਿਆ। ਪੀੜਤ ਅਧਿਆਪਕਾ ਦਾ ਕੀ ਕੁਝ ਕਹਿਣਾ ਹੈ, ਮੌਕੇ ਦੀ ਪੂਰੀ ਵਾਰਦਾਤ ਨੂੰ ਉਹਨਾਂ ਨੇ ਦੱਸਿਆ ਹੈ। ਆਓ ਸੁਣਦੇ ਹਾਂ।
ਹਾਂਜੀ, ਮੇਰਾ ਨਾਮ ਨਵਦੀਪ ਕੌਰ ਹੈ। ਮੈਂ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਹਾਂ। ਮੈਂ ਛੁੱਟੀ ਤੋਂ ਬਾਅਦ ਆਪਦੇ ਘਰ ਆ ਰਹੀ ਸੀਗੀ, 2:15 ਦਾ ਟਾਈਮ ਸੀਗਾ। ਘਰ ਦੇ ਬਿਲਕੁਲ ਨਜ਼ਦੀਕ ਇੱਕ ਚੋਰ ਮੀਨਜ਼ ਮੋਟਰਸਾਈਕਲ 'ਤੇ ਪਿੱਛੋਂ ਇੱਕ ਨੌਜਵਾਨ ਆਇਆ ਅਤੇ ਮੇਰਾ ਪਰਸ ਖੋਹ ਕੇ ਭੱਜ ਗਿਆ ਜੀ।
ਤੇ ਉਹ ਪਰਸ ਦੇ ਵਿੱਚ ਕੀ ਕੁਝ ਸੀਗਾ ਤੁਹਾਡੇ?
ਪਰਸ ਦੇ ਵਿੱਚ ਕੁਛ ਕੁ ਨਗਦੀ ਅਤੇ ਮੇਰਾ ਫੋਨ ਸੀਗਾ ਜੀ।
ਕਿਹੜੀ ਕੰਪਨੀ ਦਾ ਫੋਨ?
ਆਈਫੋਨ ਸੀਗਾ ਜੀ ਮੇਰਾ ਵਿੱਚ ਉਹਦੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਕਿ ਮੈਨੂੰ ਮੇਰਾ ਸਮਾਨ ਵਾਪਸ ਮਿਲਣਾ ਚਾਹੀਦਾ ਅਤੇ ਜਿਹੜੇ ਚੋਰ ਆ ਉਹਨਾਂ ਦੇ ਖਿਲਾਫ ਕਦਮ ਚੁੱਕਣੇ ਚਾਹੀਦੇ ਪੁਲਿਸ ਨੂੰ ਕੋਈ ਨਾ ਕੋਈ।